ਅੱਜ ਪੰਜਾਬ ਦੇ ਵਿੱਚ ਜਿੰਨਾ ਡੇਰਾਵਾਦ ਆ, ਜੇਕਰ ਸਾਡੇ ਸਾਰੇ ਰਾਗੀ ਢਾਡੀ ਪ੍ਰਚਾਰਕ ਜੇਕਰ ਸਾਰੇ ਮਿਲਣ, ਆਪਸੀ ਲੜਾਈਆਂ ਛੱਡਣ, ਤੇ ਡੇਰੇ 6 ਮਹੀਨਿਆਂ ਦੇ ਵਿੱਚ ਬੰਦ ਹੋ ਸਕਦੇ ਆ। ਪਰ ਸਾਡੇ ਪ੍ਰਚਾਰਕਾਂ ਨੂੰ ਬੰਦਾ ਫੇਰ ਬੋਲਦੇ ਆ, ਕਈ ਵਾਰੀ ਗਲਾ ਬੜਾ ਆਉਂਦਾ ਵਾ। ਸਾਡੇ ਪ੍ਰਚਾਰਕ, ਇੱਕ ਪ੍ਰਚਾਰਕ ਆਪਣੀ ਸਟੇਜ ਤੋਂ ਦੂਜੇ ਪ੍ਰਚਾਰਕ ਦੀ ਲੱਤ ਖਿੱਚਦਾ ਵਾ, ਉਧਰੋਂ ਦੂਜਾ ਪ੍ਰਚਾਰਕ ਉਹਦੀ ਰਿਕਾਰਡਿੰਗ ਸੁਣਦਾ ਲਾਈਵ, ਉਹ ਆਪਣੀ ਸਟੇਜ ਤੇ ਬੈਠਾ ਉਹਦੀ ਲੱਤ ਖਿੱਚ ਦਿੰਦਾ ਵਾ। ਮਾਫ ਕਰਨਾ, ਬੜੀਆਂ ਬੜੀਆਂ ਸਟੇਜਾਂ ਤੇ ਅੱਜ ਸਾਡੇ ਪ੍ਰਚਾਰਕਾਂ ਦੀ ਕੰਟਰੋਵਰਸੀ ਚੱਲ ਰਹੀ ਇਸੇ ਗੱਲ ਤੋਂ। ਉਹ ਇਹਦਾ ਨਾਂ ਲੈ ਕੇ ਮਸ਼ਹੂਰ ਹੋ ਰਿਹਾ ਵਾ, ਉਹ ਇਹਦਾ ਨਾਂ ਲੈ ਕੇ ਮਸ਼ਹੂਰ ਹੋ ਰਿਹਾ ਵਾ। ਸਮਝ ਗਏ ਮੈਂ ਗੱਲ, ਕਿਹੜੇ ਪ੍ਰਚਾਰਕ ਆ ਸਾਡੇ? ਅੱਛਾ, ਇੱਕ ਬੇਨਤੀ ਹੋਰ ਕਰਾਂ, ਜੇਕਰ ਸਾਡੇ ਪ੍ਰਚਾਰਕ ਚਾਹਣ 6 ਮਹੀਨੇ ਦੇ ਵਿੱਚ ਡੇਰੇ ਬੰਦ ਕਰਾ ਸਕਦੇ, ਜੇਕਰ ਆਪਾਂ ਆਪਸੀ ਲੜਾਈਆਂ ਛੱਡੀਏ। ਤੇ ਇੱਕ ਅਰਜ਼ ਹੋਰ ਕਰਾਂ, ਜੇਕਰ ਪ੍ਰਚਾਰਕ ਚਾਹਣ ਤਾਂ ਡੇਰੇ 6 ਮਹੀਨੇ 'ਚ ਬੰਦ, ਜੇਕਰ ਬੀਬੀਆਂ ਸਾਡੀਆਂ ਚਾਹਣ ਤੇ ਡੇਰੇ 10 ਦਿਨਾਂ ਦੇ ਵਿੱਚ ਹੀ ਬੰਦ, ਡੇਰੇ 10 ਦਿਨਾਂ ਦੇ ਵਿੱਚ ਹੀ ਬੰਦ। ਹੁਣ ਪੁੱਛੋਗੇ ਉਹ ਕਿਵੇਂ? ਅੱਛਾ, ਮੰਨ ਲਓ ਹੁਣ ਇੱਕ ਸਾਡਾ ਪ੍ਰਚਾਰਕ ਕੋਈ ਡੇਰਿਆਂ ਬਾਰੇ ਬੋਲਦਾ ਵਾ, ਆ ਕਿੰਨੇ ਐਸੇ ਪੰਜਾਬ ਦੇ ਵਿੱਚ ਫਕਰਾਂ ਫਕੀਰਾਂ ਦੇ ਵੀ ਡੇਰੇ ਆ, ਸ਼ਰੇਆਮ ਨਸ਼ੇ ਨੂੰ ਪ੍ਰਮੋਟ ਕਰ ਰਹੇ ਆ। ਸਰਕਾਰਾਂ ਨੇ ਬੜੀ ਸੋਹਣੀ ਮੁਹਿੰਮ ਚਲਾਈ ਆ ਵੀ ਜੇਕਰ ਜਿਨ੍ਹਾਂ ਨੇ ਨਸ਼ੇ ਵੇਚ ਕੇ ਆਪਣੇ ਬੜੇ ਬੜੇ ਘਰ ਬਣਾਏ ਆ, ਸਰਕਾਰਾਂ ਨੇ ਬੜੀ ਸੋਹਣੀ ਮੁਹਿੰਮ ਚਲਾਈ ਆ, ਉਹਨਾਂ ਤੇ ਸਰਕਾਰਾਂ ਘਰ ਢਾਹ ਰਹੀਆਂ ਵਾ। ਤਾਂ ਮੈਂ ਬੇਨਤੀ ਕੀਤੀ ਸੀ, ਜੇਕਰ ਸਰਕਾਰਾਂ ਥੋੜ੍ਹਾ ਜਿਹਾ ਡੇਰਿਆਂ ਵੱਲ ਹੋ ਜਾਣ ਨਾ, ਜੇਕਰ 90% ਪੰਜਾਬ ਦੇ ਜੇਕਰ ਡੇਰੇ ਬੰਦ ਹੋ ਜਾਣ ਤੇ 90% ਪੰਜਾਬ ਦਾ ਨਸ਼ਾ ਉਦਾਂ ਹੀ ਖਤਮ ਹੋ ਜੇ। ਤੁਸੀਂ ਧਿਆਨ ਦਿੱਤਾ ਕਿੰਨੇ ਐਸੇ ਪੰਜਾਬ ਦੇ ਵਿੱਚ ਆ ਬਾਬੇ ਆ, ਫੱਕਰ ਫਕੀਰਾਂ ਨਾਲ ਲੈ ਕੇ, ਬੀੜੀਆਂ ਪੀਂਦੇ ਪੀਰਾਂ ਨਾਲ ਲੈ ਕੇ, ਜੇਕਰ ਇਹਨਾਂ ਦੇ ਡੇਰੇ ਬੰਦ ਹੋ ਜਾਣ ਤਾਂ ਨਸ਼ਾ ਪੰਜਾਬ ਦੇ ਵਿੱਚੋਂ ਹੀ ਮੁੱਕ ਜੇ। ਜਿਹੜੀ ਆਪਾਂ ਗੱਲ ਕੀਤੀ ਬੀਬੀਆਂ ਦੀ, ਹੁਣ ਮੰਨ ਲਓ ਸਾਡਾ ਪ੍ਰਚਾਰਕ ਇੱਕ ਸਟੇਜ ਤੇ ਡੇਰਿਆਂ ਦੇ ਵਿਰੁੱਧ ਬੋਲਦਾ ਵਾ, ਸਾਹਮਣੇ ਬੈਠ ਕੇ ਇੱਕ ਬੰਦਾ ਸੁਣਦਾ ਵਾ, ਉਹ ਇੱਕ ਪ੍ਰਣ ਕਰਦਾ ਵਾ ਕਿ ਮੈਂ ਅੱਜ ਤੋਂ ਬਾਅਦ ਗੁਰੂ ਘਰ ਹੀ ਆਊਂਗਾ, ਮੈਂ ਅੱਜ ਤੋਂ ਬਾਅਦ ਕਦੀ ਵੀ ਕਿਸੇ ਡੇਰੇ ਤੇ ਨਹੀਂ ਜਾਊਂਗਾ। ਹੁਣ ਉਹ ਬੰਦਾ ਘਰੇ ਜਾਂਦਾ ਵਾ, ਉਹਦੀ ਘਰ ਵਾਲੀ ਘਰੇ ਤਿਆਰ ਕਰਕੇ ਬੱਚੇ ਬੈਠੀ ਹੁੰਦੀ ਆ, ਆਂਦੀ ਚੱਲ ਗਏ ਆਪਾਂ ਹੁਣ ਬਾਬਿਆਂ ਦੇ, ਚੱਲ ਗਏ ਆਪਾਂ ਹੁਣ ਮਸਤਾਂ ਦੇ, ਚੱਲ ਗਏ ਆਪਾਂ ਹੁਣ ਰਾਧਾ ਸੁਆਮੀਆਂ ਦੇ। ਤੇ ਬੰਦਾ ਵਿਚਾਰਾ ਢਿੱਲਾ ਜਿਹਾ ਮੂੰਹ ਕਰਕੇ ਫੇਰ ਤੁਰ ਪੈਂਦਾ ਵਾ।
ਹਾਲਾਂਕਿ ਉਹ ਸੋਚਦਾ ਹੈਗਾ ਇੱਕ ਵਾਰੀ ਵੀ ਗੁਰਦੁਆਰੇ ਮੈਂ ਕਥਾ ਸੁਣ ਕੇ ਆਇਆ ਵਾਂ, ਪ੍ਰਚਾਰਕ ਨੇ ਕਥਾ ਸੁਣਾਈ ਆ ਵੀ ਇਹ ਡੇਰੇ ਕੇਵਲ ਨਸ਼ੇ ਨੂੰ ਪ੍ਰਮੋਟ ਕਰਦੇ ਆ, ਸਿੱਖੀ ਨੇ ਜੜ੍ਹਾਂ ਦੇ ਵਿੱਚ ਤੇਲ ਪਾਇਆ ਇਹਨਾਂ ਨੇ। ਜਿਹੜੇ ਡੇਰਿਆਂ ਨੇ ਸਿੱਖੀ ਦੀਆਂ ਜੜ੍ਹਾਂ ਦੇ ਵਿੱਚ ਤੇਲ ਪਾਇਆ ਵਾ, ਉਹ ਬੰਦਾ ਕਹਿੰਦਾ ਵੀ ਨਹੀਂ, ਮੈਂ ਉਹਨਾਂ ਡੇਰੇ ਤੇ ਨਹੀਂ ਜਾਣਾ। ਪਰ ਜਦੋਂ ਘਰ ਵਾਲੀ ਕਹਿੰਦੀ ਆ ਨਾ ਵੀ ਚੱਲੀਏ, ਦਬਕਾ ਵੱਜਦਾ ਵਾ, ਤੇ ਉਦੋਂ ਕੱਚਾ ਜਿਹਾ ਹੋ ਕੇ ਵਿਚਾਰਾ ਤੁਰ ਪੈਂਦਾ ਘਰ ਵਾਲਾ। ਤੇ ਬੀਬੀਆਂ ਨੂੰ ਮੈਂ ਇੱਕ ਬੇਨਤੀ ਕਰਦਾ ਕਿ ਮੇਰੀਓ ਭੈਣੋ, ਜਿਸ ਬੰਦੇ ਨੂੰ ਗੁਰੂ ਨਾਨਕ ਤੇ ਭਰੋਸਾ ਨਹੀਂ ਹੈ, ਜਿਸ ਬੰਦੇ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਪਵਿੱਤਰ ਅੰਮ੍ਰਿਤਮਈ ਬਾਣੀ ਤੇ ਭਰੋਸਾ ਨਹੀਂ ਹੈ, ਉਹ ਬੰਦਾ ਜਿਹੜੇ ਮਰਜ਼ੀ ਡੇਰੇ ਤੇ ਚੱਲ ਜਾਵੇ, ਉਹ ਬੰਦਾ ਜਿਹੜੀ ਮਰਜ਼ੀ ਕਬਰ ਤੇ, ਮੱਠੀ ਮਜ਼ਾਰ ਤੇ, ਜਿਹੜੇ ਮਰਜ਼ੀ ਸਿਰ ਫੇਰਨ ਵਾਲੇ ਕੋ, ਜਿਹੜੇ ਮਰਜ਼ੀ ਪਖੰਡੀ ਤੋਂ ਚੱਲ ਜਾਵੇ, ਬੇਨਤੀ ਕਰਾਂ ਜਿਹੜੇ ਬੰਦੇ ਨੂੰ ਇੱਕ ਗੁਰੂ ਗ੍ਰੰਥ ਸਾਹਿਬ ਦੇ ਉੱਪਰ ਭਰੋਸਾ ਨਹੀਂ ਹੈ, ਉਹ ਬੰਦਾ ਕਿਤੇ ਚੱਲ ਜਾਵੇ, ਉਹਨੂੰ ਮਿਲਣਾ ਕਿਤੇੋਂ ਕੱਖ ਨਹੀਂ ਗਾ। ਮੈਂ ਇੱਕ ਸਵਾਲ ਕਰਦਾ ਹੁੰਦਾ ਵਾਂ, ਮੰਨ ਲਓ ਘਰ ਦੇ ਵਿੱਚ ਇੱਕ ਬੰਦਾ ਵਾ, ਉਹ ਇੱਕ ਬੰਦਾ ਉਹਨੇ ਵਾਰ ਮਿੱਥੇ ਹੋਏ ਆ, ਐਤਵਾਰ ਕਿਤੇ, ਸੋਮਵਾਰ ਕਿਤੇ, ਮੰਗਲਵਾਰ ਕਿਤੇ, ਬੁੱਧਵਾਰ ਕਿਤੇ, ਵੀਰਵਾਰ ਕਿਸੇ ਕਬਰ ਤੇ, ਸ਼ੁੱਕਰਵਾਰ ਕਿਤੇ, ਸ਼ਨੀਵਾਰ ਕਿਤੇ, ਦਿਨ ਮਿਥੇ ਵਾਰ ਮਿਥੇ ਹੋਏ ਆ। ਉਹਦੇ ਵਿੱਚੋਂ ਗੁਰੂ ਘਰ ਦਾ ਵਾਰ ਕੋਈ ਸਿਲੈਕਟ ਨਹੀਂ ਕੀਤਾ ਉਹਨੇ। ਬਾਬਿਆਂ ਦੇ ਡੇਰਿਆਂ ਦੇ, ਦੇਹਧਾਰੀਆਂ ਦੇ ਸਾਰੇ ਡੇਰੇ ਸਿਲੈਕਟ ਆ। ਪਰ ਜਦੋਂ ਉਸ ਬੰਦੇ ਦਾ ਆਨੰਦ ਕਾਰਜ ਹੁੰਦਾ ਵਾ, ਉਦੋਂ ਕਿਸੇ ਕਬਰ ਦੇ ਘੇਰੇ ਘੇਰੇ ਆਨੰਦ ਕਾਰਜ ਨਹੀਂ ਹੁੰਦਾ, ਗੁੱਸਾ ਨਾ ਕਰਿਓ। ਜਦੋਂ ਲਾਵਾਂ ਹੁੰਦੀਆਂ ਵਾ, ਲਾਵਾਂ ਹੁੰਦੀਆਂ ਗੁਰੂ ਗ੍ਰੰਥ ਸਾਹਿਬ ਨੂੰ ਹਾਜ਼ਰ ਨਾਜ਼ਰ ਜਾਣ ਕੇ। ਜਦੋਂ ਘਰ ਦੇ ਵਿੱਚ ਕੋਈ ਡੈਥ ਹੋ ਜਾਂਦੀ ਹੈ, ਉਦੋਂ ਬੁਲਾਈਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ। ਤੇ ਮੈਂ ਬੇਨਤੀ ਕਰਦਾ ਹੁੰਦਾ, ਸਿੱਖੋ, ਪਖੰਡੀ ਬਾਬਿਆਂ ਨੂੰ ਛੱਡ ਦੋਗੇ ਤੁਹਾਡਾ ਗੁਜ਼ਾਰਾ ਹੋ ਜੂ, ਪਰ ਗੁਰੂ ਗ੍ਰੰਥ ਸਾਹਿਬ ਜਿਹੜੇ ਗੁਰੂ ਨੂੰ ਅੱਜ ਪਿੱਠ ਵਿਖਾ ਕੇ ਬੈਠੇ ਹੋ, ਤੁਹਾਡੀਆਂ ਲਾਵਾਂ ਵੀ ਗੁਰੂ ਦੀ ਹਜ਼ੂਰੀ ਵਿੱਚ ਹੋਣੀਆਂ ਵਾ। ਘਰ ਦੇ ਵਿੱਚ ਕਿਤੇ ਜੋ ਆਇਆ ਸੋ ਚੱਲ ਸੀ, ਸਭ ਕੋਈ ਆਈ ਵਾਰ ਗਏ। ਘਰ ਦੇ ਵਿੱਚ ਕਿਤੇ ਕਿਸੇ ਦੀ ਡੈਥ ਹੋ ਗਈ, ਕੋਈ ਪਤਾ ਨਹੀਂ, ਹਮ ਆਦਮੀ ਹੈ ਇੱਕਦਮ ਹੀ, ਕੋਈ ਪਤਾ ਨਹੀਂ ਕਦੋਂ ਡੈਥ ਹੋ ਜਾਣੀ। ਜਦੋਂ ਡੈਥ ਹੋ ਗਈ ਕਿਸੇ ਦੀ, ਬੁਲਾਉਣਾ ਗੁਰੂ ਗ੍ਰੰਥ ਸਾਹਿਬ ਨੂੰ ਆ, ਕਿਸੇ ਡੇਰੇਦਾਰ ਨੂੰ ਨਹੀਂ ਬੁਲਾਉਣਾ। ਇੱਥੋਂ ਅੱਗੇ ਆਪ ਅੰਦਾਜ਼ਾ ਲਾ ਲਿਆ ਕਰੋ ਕਿ ਪਖੰਡੀ ਬਾਬਿਆਂ ਨੂੰ ਛੱਡ ਕੇ ਗੁਜ਼ਾਰਾ ਹੋ ਜਾਏਗਾ, ਲੇਕਿਨ ਗੁਰੂ ਗ੍ਰੰਥ ਸਾਹਿਬ ਨੂੰ ਛੱਡਿਓ ਬਿਨਾਂ ਗੁਜ਼ਾਰਾ ਨਹੀਂ ਹੋਣਾ। ਇਹ ਗੱਲ ਮੈਂ ਕਿਉਂ ਕਰਦਾ ਵਾਂ? ਕਿਉਂਕਿ ਤੁਹਾਨੂੰ ਪਤਾ ਪਿੱਛੇ ਜਿਹੇ ਮੈਂ ਇੱਕ ਬਾਬੇ ਬਾਰੇ ਬੋਲਿਆ ਸੀ, ਰਾਧਾ ਸੁਆਮੀ ਬਾਬੇ ਬਾਰੇ ਗੱਲ ਮੈਂ ਇੰਨੀ ਕੀਤੀ ਸੀ। ਇੱਕ ਪਿੱਛੇ ਜਿਹੇ ਮੈਨੂੰ ਇੱਕ ਵੀਰ ਮਿਲਿਆ ਸੀ, ਉਹਨਾਂ ਮੇਰੀ ਗੱਲ ਤੁਰ ਪਈ, ਗੱਲਬਾਤ ਅਸੀਂ ਕਰਨ ਲੱਗ ਪਏ। ਮੈਂ ਉਹਨੂੰ ਪੁੱਛਿਆ, ਮੈਂ ਕਿੱਥੇ ਜਾਂਦੇ? ਆਂਦਾ ਅਸੀਂ ਬਾਬਾ ਜੀ ਦੇ ਡੇਰੇ ਜਾਂਦੇ ਆ ਬਿਆਸ। ਮੈਂ ਕਿਹਾ ਕਿੰਨਾ ਜੁੜਦੇ ਹੋ? ਆਂਦਾ ਗੁਰੂ ਗ੍ਰੰਥ ਸਾਹਿਬ ਨਾਲ।
ਤੇ ਮੈਂ ਕਿਹਾ ਜੇ ਗੁਰੂ ਗ੍ਰੰਥ ਸਾਹਿਬ ਨਾਲ ਜੁੜਦੇ ਹੋ ਤਾਂ ਗੁਰੂ ਗ੍ਰੰਥ ਸਾਹਿਬ ਤੁਹਾਡੇ ਘਰ ਦੇ ਸਾਹਮਣੇ ਗੁਰਦੁਆਰਾ, ਉੱਥੇ ਸਰੂਪ ਹੈਗਾ। ਭਾਈ ਸੱਚ ਦੱਸਾਂ, ਤੁਸੀਂ ਲੋਕ ਗੁਰੂ ਗ੍ਰੰਥ ਸਾਹਿਬ ਨਾਲ ਨਹੀਂ ਜੁੜਦੇ, ਤੁਸੀਂ ਜੁੜਦੇ ਬਾਬੇ ਨਾਲ। ਆਂਦਾ ਉਹ ਕਿਵੇਂ? ਮੈਂ ਕਿਹਾ ਜਿੰਨਾ ਚਿਰ ਤੁਸੀਂ ਡੇਰੇ ਦੇ ਵਿੱਚ ਬਾਬੇ ਨੂੰ ਨਹੀਂ ਵੇਖ ਲੈਂਦੇ, ਤੁਸੀਂ ਘਰ ਨਹੀਂ ਆਉਂਦੇ। ਚਲੋ ਤੁਸੀਂ ਡੇਰੇ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਨੂੰ ਜੁੜਦੇ ਹੋ ਤੇ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕ ਮਹਾਰਾਜ ਨੂੰ ਤੇ ਵਾਪਸ ਘਰ ਨੂੰ ਆ ਜਾ, ਬਾਬੇ ਦੀ ਵੇਟ ਕਰਨ ਦੀ ਕੀ ਲੋੜ ਆ? ਇੰਨੀ ਗੱਲ ਮੈਂ ਕੀਤੀ ਸੀ, ਮੇਰੀ ਕਲਿੱਪ ਕੱਟ ਕੇ ਵਾਇਰਲ ਕੀਤੀ। ਉਸ ਤੋਂ ਬਾਅਦ ਆ ਮੈਨੂੰ ਬੰਦਿਆਂ ਦੇ ਇੰਨੇ ਫੋਨ ਨਹੀਂ ਆਏ ਜਿੰਨੇ ਫੋਨ ਮੈਨੂੰ ਬੀਬੀਆਂ ਦੇ ਆ ਗਏ, ਤੁਸੀਂ ਮਹਾਂਪੁਰਖਾਂ ਬਾਰੇ ਬੋਲਦੇ ਜੇ। ਤੇ ਸਵਾਲ ਮੈਂ ਉਹਨਾਂ ਨੂੰ ਇਹੋ ਕੀਤਾ ਕਿ ਜੇ ਉਹ ਮਹਾਂਪੁਰਖ ਆ, ਤੁਸੀਂ ਕਹਿੰਦੇ ਹੋ ਵੀ ਉਹ ਸਾਡਾ ਗੁਰੂ ਆ, ਤੇ ਮੈਂ ਕਿਹਾ ਭਾਈ ਗੁਰੂ ਦੀ ਡੈਫੀਨੇਸ਼ਨ ਕੀ ਆ? ਗੁਰੂ ਤੇ ਤੱਤੀਆਂ ਤਵੀਆਂ ਤੇ ਵੀ ਬਹਿ ਜਾਂਦਾ ਵਾ, ਤੁਹਾਡੇ ਬਾਬੇ ਦੀ ਦੇਣ ਕੀ ਆ ਬਿਆਸ ਵਾਲੇ ਦੀ? ਕਦੀ ਤੱਤੀ ਤਵੀ ਤੇ ਬੈਠਾ ਉਹ? ਸਾਡੇ ਗੁਰੂ ਨੇ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਤਿਲਕ ਜੰਜੂ ਬਚਾਉਣ ਦੀ ਖਾਤਰ, ਹਿੰਦੂਆਂ ਦਾ ਤਿਲਕ ਜੰਜੂ ਬਚਾਉਣ ਦੀ ਖਾਤਰ ਚਾਂਦਨੀ ਚੌਂਕ ਦੀ ਧਰਤੀ ਤੇ ਆਪਣਾ ਸੀਸ ਉਤਰਵਾਤਾ। ਗੁਰੂ ਦੀ ਡੈਫੀਨੇਸ਼ਨ। ਮੈਂ ਕਿਹਾ ਤੁਹਾਡਾ ਬਾਬਾ ਕਿੱਥੇ ਹੁੰਦਾ ਵਾ? ਤੇ ਗਾੜੀਆਂ ਉਸ ਬੀਬੀ ਨੇ ਮੈਨੂੰ ਜਵਾਬ ਦਿੱਤਾ, ਉਹ ਆਂਦੀ ਜਦੋਂ ਵੇਲਾ ਆਏਗਾ ਸਾਡਾ ਬਾਬਾ ਉਦੋਂ ਆਪਣਾ ਸੀਸ ਉਤਰਵਾ ਦੇਗਾ। ਅੱਛਾ, ਮੈਂ ਉਹਨੂੰ ਬੀਬੀ ਨੂੰ ਫੇਰ ਇੱਕ ਸਵਾਲ ਕੀਤਾ। ਇੱਕ ਕਾਲ ਰਿਕਾਰਡਿੰਗ ਮੈਂ ਬੰਦੇ ਦੀ ਵਾਇਰਲ ਕੀਤੀ ਸੀ ਤੇ ਇੱਕ ਬੀਬੀ ਨੂੰ ਜੋ ਮੇਰੀ ਵਿਚਾਰ ਹੋਈ, ਹਾਲਾਂਕਿ ਮੈਂ ਬੀਬੀ ਦੀ ਰਿਕਾਰਡਿੰਗ ਨਹੀਂ ਪਾਈ ਕਿਤੇ ਵੀ। ਉਸ ਬੀਬੀ ਨੂੰ ਮੈਂ ਸਵਾਲ ਕੀਤਾ, ਮੈਂ ਕਿਹਾ ਮੇਰੀ ਭੈਣੇ, ਤੁਸੀਂ ਕਿਹਾ ਵੀ ਜਦੋਂ ਵੇਲਾ ਆਏਗਾ ਉਦੋਂ ਬਾਬਾ ਸਾਡਾ ਕੁਰਬਾਨੀ ਆਪਣੀ ਦੇ ਦੇਗਾ। ਜਦੋਂ 2020-21 ਦੇ ਵਿੱਚ ਜਦੋਂ ਕਿਸਾਨ ਸਾਡੇ ਦਿੱਲੀ ਧਰਨਿਆਂ ਤੇ ਬੈਠੇ ਸੀ, ਠੰਡੇ ਪਾਣੀ ਦੀ ਬੁਛਾਰ ਕੀਤੀ ਜਾਂਦੀ ਸੀ, ਉਦੋਂ ਮੈਂ ਕਿਹਾ ਬੀਬੀ ਤੇਰਾ ਗੁਰੂ ਕਿੱਥੇ ਸੀ? ਮੈਂ ਕਿਹਾ ਮੇਰੀਏ ਭੈਣੇ, ਜਦੋਂ ਸਾਡੇ ਕਿਸਾਨ ਉਹਨਾਂ ਨੂੰ ਲੰਗਰ ਦਿੰਦੇ ਸੀ ਤੇ ਉਹ ਗਾੜੀਓਂ ਸਾਡੇ ਡੰਡੇ ਮਾਰਦੇ ਸੀ, ਮੈਂ ਕਿਹਾ ਮੇਰੀਏ ਭੈਣੇ ਤੇਰਾ ਗੁਰੂ ਉਦੋਂ ਕਿੱਥੇ ਸੀ? ਗੁਰੂ ਦੀ ਡੈਫੀਨੇਸ਼ਨ ਦੱਸਾਂ, ਗੁਰੂ ਤੱਤੀ ਤਵੀ ਤੇ ਹੋਏਗਾ। ਜਿੱਡਾ ਵੱਡਾ ਗੁਰੂ ਹੋਏਗਾ ਆਪਣੇ ਚਾਰ ਪੁੱਤ ਵਾਰ ਰਿਹਾ ਹੋਏਗਾ। ਮੈਂ ਬੇਨਤੀ ਕਰਾਂ, ਗੁਰੂ ਉਹ ਨਹੀਂ ਹੁੰਦਾ ਜਿਹੜਾ 15 ਗੱਡੀਆਂ ਮਗਰ, 15 ਗੱਡੀਆਂ ਅਗਾੜੀ ਤੇ ਵਿਚਕਾਰ ਬੁਲਟ ਪ੍ਰੂਫ 28-30 ਕਰੋੜ ਦੀ ਗੱਡੀ ਆਪਦੀ ਬਾਬੇ ਦੀ। ਬੇਨਤੀ ਕਰਾਂ, ਉਹ ਗੁਰੂ ਨਹੀਂ ਹੁੰਦਾ। ਬੜੇ ਆਏ ਦੇਹਧਾਰੀ ਗੁਰੂ, ਬੜੇ ਆਏ ਪਖੰਡੀ ਗੁਰੂ, ਪਰ ਕਿਸੇ ਵੀ ਬਾਬੇ ਨੇ ਕੋਈ ਵੀ ਅਜੇ ਤੱਕ ਗੁਰੂ ਨਾਨਕ ਵਰਗਾ ਗੁਰੂ ਨਹੀਂ ਆਇਆ। ਬੜੇ ਪਖੰਡੀ ਆਏ ਆ, ਪੰਜਾਬ ਦੀ ਗੱਲ ਕਰ ਲਓ, ਇੱਟ ਚੁੱਕੋ ਥੱਲਿਓਂ ਗੁਰੂ ਨਿਕਲ ਆਊਗਾ ਵੰਨ ਸਵੰਨਾ, ਇੱਟ ਚੁੱਕੋ ਥੱਲਿਓਂ ਵੰਨ ਸਵੰਨੇ ਬਾਬੇ ਉਂਗਰਨਗੇ। ਪਰ ਬੇਨਤੀ ਕਰਾਂ, ਇੱਕ ਸਾਡਾ ਗੁਰੂ ਉਹ ਹੀ ਜਿਹੜੇ ਗੁਰੂ ਨੇ ਪ੍ਰਚਾਰ ਦੌਰੇ ਵੀ ਕੀਤੇ, ਸਾਡਾ ਗੁਰੂ ਉਹ ਹੀ ਜਿਹੜੇ ਗੁਰੂ ਨੇ ਆਪਣੇ ਚਾਰ ਪੁੱਤਰ ਵਾਰ ਕੇ ਸਾਡੇ ਵੱਲ ਇਸ਼ਾਰਾ ਕੀਤਾ ਸੀ ਵੀ ਇਨ ਪੁੱਤਰਨ ਕੇ ਸੀਸ ਪਰਵਾਰ ਦੀਏ ਸੁਤ ਚਾਰ, ਚਾਰ ਮੋਏ ਤੋਂ ਕਿਆ ਵਾ ਜੀਵਤ ਕਈ ਹਜ਼ਾਰ। ਮੈਂ ਕਿਹਾ ਕਰ ਲਈਏ ਵਿਚਾਰ, ਸਾਡੇ ਗੁਰੂ ਇਹ ਦੇਣ ਵੀ ਆ, ਤੁਹਾਡੇ ਗੁਰੂ ਦੀ ਦੇਣ ਕੀ ਆ? ਮੈਂ ਕਿਹਾ ਮੈਂ ਵੀ ਮੰਨ ਲਿਆ ਕਰੂੰਗਾ। ਜਦੋਂ ਪੁਰਾਣੇ ਵਿਚਾਰ ਬੇਨਤੀ ਕਰਾਂ ਆਪਣੇ ਅੰਦਰੋਂ ਕੱਢ ਕੇ ਨਵੇਂ ਵਿਚਾਰ ਆਪਣੇ ਅੰਦਰ ਵਾੜੀ ਦੇ ਆ ਨਾ। ਨਵੇਂ ਵਿਚਾਰ ਕਿਹੜੇ? ਬਾਣੀ ਦੇ। ਪੁਰਾਣੇ ਵਿਚਾਰ ਕਿਹੜੇ? ਕਬਰਾਂ ਵਾਲੇ, ਦੇਹਧਾਰੀ ਬਾਬਿਆਂ ਵਾਲੇ, ਪਖੰਡੀਆਂ ਵਾਲੇ, ਸਿਰ ਫੇਰਨ ਵਾਲਿਆਂ ਵਾਲੇ। ਜਦੋਂ ਪੁਰਾਣੇ ਵਿਚਾਰ ਆਪਣੇ ਅੰਦਰੋਂ ਕੱਢੀ ਦੇ ਆ ਨਾ, ਥੋੜ੍ਹਾ ਜਿਹਾ ਔਖਾ ਹੁੰਦਾ ਵਾ। ਤਾਂ ਅਸੀਂ ਕਹਿੰਦੇ ਆ ਕਿ ਬਾਣੀ ਪੜ੍ਹੋ, ਬਾਣੀ ਤੁਹਾਡਾ ਮਨ ਸਾਫ਼ ਕਰੇ। ਬਾਣੀ ਪੜ੍ਹੋ। ਸੰਸਾਰ ਤੇ ਆਪਾਂ ਕੀ ਲੈਣ ਆਏ ਆ? ਬੜੀ ਵਾਰੀ ਮੈਂ ਬੇਨਤੀ ਕੀਤੀ ਆ, 84 ਲੱਖ ਦਾ ਗੇੜ ਕੱਟ ਕੇ ਆਏ ਕੀ ਲੈਣੇ ਇਨਸਾਨੀ ਜਨਮ ਦੇ ਵਿੱਚ? ਮਹਾਰਾਜ ਕਹਿੰਦੇ ਨੇ ਆਇਓ ਸੁਣਨ ਪੜ੍ਹਨ ਕੋ ਬਾਣੀ। ਬਾਣੀ ਪੜ੍ਹਨ ਆਏ ਆ, ਬਾਣੀ ਸੁਣਨ ਆਏ ਆ, ਪਰ ਆ ਕੇ ਕੀਤਾ ਕੀ? ਨਾਮ ਵਿਸਾਰ ਲੱਗੇ ਹਨ ਲਾਲਚ, ਨਾਮ ਵਿਸਾਰਤਾ, ਲਾਲਚ ਬੰਦੇ ਨੂੰ ਲੱਗੇ, ਪੰਜ ਵਿਕਾਰ ਬੰਦੇ ਨੂੰ, ਪੰਜਾਂ ਵਿਕਾਰਾਂ ਨੇ ਬੰਦੇ ਨੂੰ ਘੇਰ ਲਿਆ। ਤੇ ਮਹਾਰਾਜ ਕਹਿੰਦੇ ਬਿਰਥਾ ਜਨਮ ਪ੍ਰਾਣੀ, ਪ੍ਰਾਣੀ ਨੇ ਬਿਰਥਾ ਜਨਮ ਗਵਾਤਾ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ, ਕੌਡੀਆਂ ਦੇ ਭਾਅ ਗਵਾਤਾ ਜਨਮ। ਤੇ ਐਂ ਕੀ ਲੈਣਾ? ਮਹਾਰਾਜ ਕਹਿੰਦੇ ਆਇਓ ਸੁਣਨ ਪੜ੍ਹਨ ਕੋ ਬਾਣੀ। ਅਜੇ ਵੀ ਬੇਨਤੀ ਕਰਾਂਗਾ, ਸਵੇਰ ਦਾ ਭੁੱਲਾ ਭਾਈ ਜੇ ਸ਼ਾਮ ਨੂੰ ਘਰ ਆ ਜੇ, ਉਹਨੂੰ ਕਦੇ ਭੁੱਲਿਆ ਨਹੀਂ ਕਹਿੰਦੇ। ਜੇ ਅੱਜ ਵੀ ਬਾਣੀ ਪੜ੍ਹ ਲਈਏ ਤੇ ਆਪਾਂ ਭੁੱਲੇ ਨਹੀਂ ਗੇ। ਜੋ ਪਿੱਛੇ ਹੋ ਗਿਆ ਉਹਨੂੰ ਸੁਧਾਰਿਆ ਥੋੜ੍ਹੀ ਜਾ ਸਕਦਾ ਵਾ। ਜੋ ਸਾਡਾ ਪਾਸਟ ਲੰਘ ਗਿਆ, ਪਾਸਟ ਨੂੰ ਸੁਧਾਰਿਆ ਨਹੀਂ ਜਾ ਸਕਦਾ, ਪ੍ਰੈਜ਼ੈਂਟ ਨੂੰ ਸੁਧਾਰਿਆ ਜਾ ਸਕਦਾ ਵਾ, ਫਿਊਚਰ ਨੂੰ ਸੁਧਾਰਿਆ ਜਾ ਸਕਦਾ ਵਾ। ਆਪਾਂ ਪਾਸਟ ਤੇ ਫਿਊਚਰ ਸੁਧਾਰੀਏ ਆਪਣਾ। ਜੋ ਪਿੱਛੇ ਹੋ ਗਿਆ ਆਪਾਂ ਉਹਨੂੰ ਸੁਧਾਰ ਨਹੀਂ ਸਕਦੇ।